ਬੱਕਰੀ ਲੈਣ 'ਚ ਅਸੀਂ ਇਹ ਮਦਦ ਕਰ ਸਕਦੇ ਹਾਂ ਜੀ ਆਪ ਜੀ ਦੀ ਕਿ ਆਪ ਜੀ ਜਿਹਦੇ ਨਾਲ ਸੌਦਾ ਕਰੋ, ਕੋਸ਼ਿਸ਼ ਕਰੋ ਉਹਨਾਂ ਦੀ ਰਿਕਾਰਡਿੰਗ ਕਰੋ ਵੀ ਉਸ ਤੁਹਾਨੂੰ ਫੰਡਰ ਕਹਿੰਦਾ, ਗੱਬਣ ਕਹਿੰਦਾ। ਬੱਕਰੀ ਦੇਖਣੀ ਹੈ, ਉਹਦਾ ਥੱਲਿਓਂ ਲੇਵਟੀ ਦੇਖੋ, ਉਹਦੇ ਥਣ ਦੇਖੋ, ਬੱਕਰੀ 'ਚ ਚਮਕ ਹੈਗੀ ਹੈ ਕਿ ਨਹੀਂ ਹੈਗੀ। ਜੇ ਇਸ ਬੱਕਰੀ 'ਚ ਚਮਕ ਨਹੀਂ ਹੈ, ਉਹਨੂੰ ਕਦੇ ਨਾ ਖਰੀਦੋ, ਉਹ 101% ਬਿਮਾਰ ਬੱਕਰੀ ਹੈ। ਚਾਰ ਦਿੱਤੇ ਜੋ ਸਾਡਾ ਨੈਗੇਟਿਵ ਹੈ, ਸਿਰ ਮੱਥੇ, ਅਗਲੀ ਵਾਰੀ ਕੋਸ਼ਿਸ਼ ਕਰਾਂਗੇ ਕਿ ਉਹ ਤੁਹਾਨੂੰ ਕਿਸੇ ਨੂੰ ਵੀ ਤਕਲੀਫ ਨਾ ਆਏ। ਦੂਜੀ ਟ੍ਰੇਨਿੰਗ ਤੇ ਆਪਣੀ ਚਲੋ ਅੱਜ ਨਿਬੜ ਜਾਣੀ ਹੈ, ਠੀਕ ਹੈ। ਇੱਕ ਵਰਡ ਹੁੰਦਾ ਆਫਟਰ ਸੇਲ ਐਂਡ ਸਰਵਿਸ, ਠੀਕ ਹੈ। ਆਪਾਂ ਗੱਡੀਆਂ ਲੈਂਦੇ ਹਾਂ ਨਾ, ਉਹ ਕਰਦੇ ਜੀ ਸੇਲ, ਆਪਾਂ ਦੇਖਦੇ ਹਾਂ ਬਈ ਕਿਹਦੀ ਸਰਵਿਸ ਮਗਰੋਂ ਅੱਛੀ ਹੈ। ਤੇ ਜੋ ਤੁਹਾਡਾ ਅਸੀਂ ਗਰੁੱਪ ਆਪਾਂ ਇਕੱਠੇ ਹੋਣ ਲਈ ਬਣਾਇਆ ਸੀ, ਅੱਜ ਹੁਣ ਉਹ ਡਾਕਟਰੀ ਸਹਾਇਤਾ ਗਰੁੱਪ ਦੇ ਅਨੁਸਾਰ ਚੱਲੇਗਾ ਜੀ। ਆਪ ਜੀ ਨੂੰ ਕਿਸੇ ਨੂੰ ਕੋਈ ਤਕਲੀਫ ਹੋਵੇ, ਆਪ ਜੀ ਉਹਦੇ 'ਚ ਪਾਓ। ਜੇ ਤੁਹਾਨੂੰ ਕੋਈ ਐਮਰਜੈਂਸੀ ਹੈ, ਗਰੁੱਪ 'ਚ ਡਿਟੇਲ ਪਾਓ, ਸਾਨੂੰ ਫੋਨ ਕਰੋ, ਅਸੀਂ ਤੁਹਾਡੇ ਫੋਨ ਦਾ ਜਵਾਬ ਦਿਆਂਗੇ। ਦੂਜਾ, ਜਿੱਦਾਂ ਭਾਈ ਸਾਹਿਬ ਕਹਿ ਰਹੇ ਸੀ ਵੀ ਬੱਕਰੀ ਲੈਣ 'ਚ ਮਦਦ ਕਰੋ, ਬੱਕਰੀ ਲੈਣ 'ਚ ਅਸੀਂ ਇਹ ਮਦਦ ਕਰ ਸਕਦੇ ਹਾਂ ਜੀ ਆਪ ਜੀ ਦੀ ਕਿ ਆਪ ਜੀ ਜਿਹਦੇ ਨਾਲ ਸੌਦਾ ਕਰੋ, ਕੋਸ਼ਿਸ਼ ਕਰੋ ਉਹਨਾਂ ਦੀ ਰਿਕਾਰਡਿੰਗ ਕਰੋ ਵੀ ਉਸ ਤੁਹਾਨੂੰ ਫੰਡਰ ਕਹਿੰਦਾ, ਗੱਬਣ ਕਹਿੰਦਾ। ਬੱਕਰੀ ਦੇਖਣੀ ਹੈ, ਉਹਦਾ ਥੱਲਿਓਂ ਲੇਵਟੀ ਦੇਖੋ, ਉਹਦੇ ਥਣ ਦੇਖੋ, ਬੱਕਰੀ 'ਚ ਚਮਕ ਹੈਗੀ ਹੈ ਕਿ ਨਹੀਂ ਹੈਗੀ। ਜੇ ਇਸ ਬੱਕਰੀ 'ਚ ਚਮਕ ਨਹੀਂ ਹੈ, ਉਹਨੂੰ ਕਦੇ ਨਾ ਖਰੀਦੋ, ਉਹ 101% ਬਿਮਾਰ ਬੱਕਰੀ ਹੈ। ਤੇ ਬਾਕੀ ਉਹ ਪੁੱਤਰ ਸਾਡਾ ਹੈਗਾ, ਬਹੁਤ ਵਧੀਆ ਉਹਦੀ ਸੋਚ ਹੈ, ਕੰਮ ਕਰੋ, ਕਦੇ ਵੀ ਲੋੜ ਪਵੇ, ਇਹ ਆਪਾਂ ਗੱਲੀ ਬਾਤੀ ਨਹੀਂ ਕਰਦੇ। ਜਿਹੜੇ ਸਾਡੇ ਤੋਂ ਪਹਿਲਾਂ ਲੈ ਕੇ ਗਏ ਆ ਟ੍ਰੇਨਿੰਗ, ਉਹਨਾਂ ਨੂੰ ਪੁੱਛੋ, ਉਹ ਵੀ ਤੁਹਾਨੂੰ ਦੱਸਣਗੇ। ਅਸੀਂ ਕਿਸੇ ਦਾ ਫੋਨ ਛੱਡਦੇ ਨਹੀਂ, ਜਿਹਨੇ ਨਹੀਂ ਲਈ ਟ੍ਰੇਨਿੰਗ ਉਹ ਵੀ ਸਾਨੂੰ ਫੋਨ ਕਰਦੇ ਆ, ਉਹਨਾਂ ਨੂੰ ਵੀ ਦੱਸੀਦਾ। ਜਿਹਦਾ ਫੋਨ ਨਹੀਂ ਚੱਕ ਪਾਉਂਦੇ, ਉਹਨਾਂ ਨੂੰ ਫੋਨ ਵਾਪਸੀ ਸਾਡਾ ਜਾਂਦਾ, ਹਾਂ ਜੀ ਤੁਹਾਡੀ ਕੀ ਤਕਲੀਫ ਹੈ ਸਾਨੂੰ ਦੱਸੋ। ਅੱਜ ਸਵੇਰੇ ਮੈਨੂੰ ਇੱਕ ਕੋਈ ਪੁੱਛ ਰਹੇ ਸੀ ਜੀ ਕਦੇ ਪਰੇਸ਼ਾਨੀ ਹੋ ਜੇ, ਮੈਂ ਉਹਨਾਂ ਨੂੰ ਇਹੀ ਕਿਹਾ ਜੀ ਗਰੁੱਪ 'ਚ ਪਾਓ, ਔਰ ਜੇ ਤੁਹਾਨੂੰ ਐਮਰਜੈਂਸੀ ਹੈ 8-10 ਫੋਨ ਲਗਾਤਾਰ ਵਜਾ ਦਿਓ ਸਾਡੇ। ਅਸੀਂ ਵੀ ਕਿਤੇ ਬੈਠੇ ਹੋਵਾਂਗੇ, ਸਾਨੂੰ ਇਹ ਪਤਾ ਲੱਗ ਜਾਏਗਾ ਹਾਂ ਵੀ ਉਹ ਭਰਾ ਨੂੰ ਸਾਡੇ ਐਮਰਜੈਂਸੀ ਹੈ, ਅਸੀਂ ਸਭ ਕੰਮ ਛੱਡ ਕੇ ਪਹਿਲਾਂ ਤੁਹਾਨੂੰ ਫੋਨ ਕਰਾਂਗੇ। ਇਹ ਕੋਈ ਗੱਲਾਂ ਇਸ ਲਈ ਨਹੀਂ ਹੈ ਕਿ ਤੁਸੀਂ ਅੱਜ ਸਾਡੇ ਸਾਹਮਣੇ ਬੈਠੇ ਹੋ, ਆਉਣ ਵਾਲਾ ਸਮਾਂ ਦੱਸੇਗਾ ਕਿ ਅਸੀਂ ਆਪਣੀ ਗੱਲ ਤੇ ਕਿੰਨੇ ਖਰੇ ਉਤਰਦੇ ਹਾਂ, ਕਿੰਨੇ ਨਹੀਂ ਉਤਰਦੇ।
ਕਦੇ ਸ਼ੈੱਡ ਪਾਉਣਾ, ਸਾਡੇ ਤੋਂ ਲਓ ਜਾਣਕਾਰੀ। ਅਸੀਂ ਤੁਹਾਨੂੰ ਵੈਸੇ ਪ੍ਰੋਪਰ ਸਮਝਾਇਆ, ਪਰ 2 ਦਿਨਾਂ 'ਚ ਕੋਈ ਮਾਸਟਰ ਨਹੀਂ ਬਣਦਾ, ਠੀਕ ਹੈ ਜੀ। ਸਾਡਾ ਪਰਪਸ ਇਹ ਹੈ ਜਾਣਕਾਰੀ ਦਈਏ। ਦੂਜਾ, ਸਾਡਾ ਟ੍ਰੇਨਿੰਗ ਤੋਂ ਕਮਾਈ ਦਾ ਸੌਦਾ ਇੰਨਾ ਨਹੀਂ ਹੈ। ਸਾਡੀ ਕਮਾਈ ਉਦੋਂ ਹੋਏਗੀ ਜਦੋਂ ਤੁਸੀਂ ਜਦ ਸਾਡੇ ਤੋਂ ਸਿੱਖ ਕੇ ਜਾ ਰਹੇ ਹੋ, ਤੁਹਾਡੇ ਇਲਾਕੇ ਦੇ ਬੰਦਿਆਂ ਨੂੰ ਸਾਡੇ ਕੋਲ ਨਾ ਆਉਣਾ ਪਵੇ ਟ੍ਰੇਨਿੰਗ ਲੈਣ, ਉਹ ਸਾਡੀ ਕਮਾਈ ਹੋਏਗੀ। ਉਹ ਤੁਸੀਂ ਕਰੋ, ਆਪਣੇ ਉੱਥੇ ਲਾਓ। ਕਿਸੇ ਨੂੰ ਸਾਡੀ ਮਦਦ ਦੀ ਲੋੜ ਪੈਂਦੀ ਹੈ, ਅਸੀਂ ਚਾਰੋਂ ਹੈਗੇ ਆ, ਕੋਈ ਨਾ ਕੋਈ ਇੱਕ ਆ ਕੇ ਤੁਹਾਨੂੰ ਜ਼ਰੂਰ ਸਮਝਾਏਗਾ। ਆਪਣਾ ਕੰਮ ਕਰੋ ਵਧੀਆ, ਚੰਗੀ ਸੋਚ ਨਾਲ ਕਰੋਗੇ ਤੇ ਹਮੇਸ਼ਾ ਕੰਮ ਵੱਧਦਾ। ਬਾਬਾ ਨਾਨਕ ਵੀ ਨੀਤਾਂ ਨੂੰ ਭਾਗ ਲਾਉਂਦਾ ਹੁੰਦਾ ਜੀ, ਸਭ ਨੇ ਦੇਖਿਆ ਹੋਇਆ। ਤੇ ਆਪਣਾ ਕੰਮ ਕਰੋ। ਸਾਡੇ ਵੱਲੋਂ ਜਦੋਂ ਵੀ ਲੋੜ ਪਏ, ਮੈਂ ਬਾਰ-ਬਾਰ ਇਹੀ ਗੱਲ ਕਹਿ ਰਿਹਾ, ਜਦੋਂ ਵੀ ਲੋੜ ਪਏ ਬੇਝਿਜਕ ਫੋਨ ਕਰੋ। ਜਿੰਨੇ ਜੋਗੇ ਅਸੀਂ ਹੈਗੇ ਆ, ਤੁਹਾਡੀ ਜ਼ਰੂਰ ਮਦਦ ਕਰਾਂਗੇ, ਠੀਕ ਹੈ ਜੀ। ਹੋਰ ਇੱਕ ਆਪਣੇ ਸਰਪੰਚ ਸਾਹਿਬ ਆਏ ਹੋਏ ਆ, ਇਹ ਅੱਜ ਥੋੜਾ ਜਿਹਾ ਗੁੱਸਾ ਕਰ ਗਏ ਸੀ। ਮੈਂ ਚਾਹੁੰਦਾ ਵੀ ਇਹ ਵੀ ਆਉਣ, ਦੋ ਸ਼ਬਦ ਇਹ ਵੀ ਆਪਣੇ ਬੋਲਣ ਤਾਂ ਮਜ਼ਾ ਆਏਗਾ। ਆਓ ਜੀ, ਆਓ ਪਲੀਜ਼।